ਬਿਮਾਰੀ ਕਦੇ ਵੀ ਫਾਰਮ ਦੇ ਵਿੱਚ ਵਿੱਚੋਂ ਪੈਦਾ ਨਹੀਂ ਹੁੰਦੀ, ਬਿਮਾਰੀ ਬੰਦਾ ਲੈ ਕੇ ਆਉਂਦਾ।
ਠੀਕ ਹੈ ਜੀ।
ਹੁਣ ਜਿਹੜਾ ਮੌਸਮ ਆ, ਹੁਣ ਠੰਡ ਦੇ ਵਿੱਚ ਕੋਈ ਵੀ ਬਿਮਾਰੀ ਕੰਟਰੋਲ ਕਰਨੀ ਬਹੁਤ ਔਖੀ ਹੈ। ਇਸ ਲਈ ਅਸੀਂ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ 'ਚ ਰੱਖਦੇ ਹੋਏ, ਕਿਉਂਕਿ ਮਹਿੰਗੇ ਮੁੱਲ ਦੀਆਂ ਮੱਝਾਂ ਨੇ, ਗਾਵਾਂ ਨੇ, ਘੋੜੀਆਂ ਨੇ, ਜ਼ਿਆਦਾ ਜ਼ਿਆਦਾ ਰੇਟ ਦੀਆਂ ਬੱਕਰੀਆਂ ਨੇ, ਇਸ ਲਈ ਥੋੜ੍ਹਾ ਜਿਹਾ ਧਿਆਨ ਰੱਖਦੇ ਹੋਏ ਇਹ ਅਸੀਂ ਫਿਰ ਐਂਟਰੀ ਥੋੜ੍ਹੀ ਜਿਹੀ ਬੰਦ ਰੋਕੀ ਵੀ ਆ।
ਹੂੰ ਹੂੰ ਠੀਕ ਆ।
ਮੇਰਾ ਮਕਸਦ ਆ ਮੈਂ ਜਾਨਵਰਾਂ ਦੀ ਸੇਵਾ ਕਰ ਦਾਂਗਾ, ਜਾਨਵਰ ਮੈਨੂੰ ਉਹ ਚੀਜ਼ ਦਾ ਵਰ ਦਿੰਦੇ ਆ, ਹੋਰ ਕੁਛ ਨਹੀਂ ਮੇਰਾ, ਠੀਕ ਆ।
ਹੂੰ ਠੀਕ ਹੈ ਜੀ। ਹੂੰ
ਪਰ ਮੈਂ ਉਹਨਾਂ ਨੂੰ ਪਾਲਦਾ, ਦਿਲੋਂ ਪਾਲਦਾ, ਮੁਹੱਬਤ ਕਰਦਾ ਉਹਨਾਂ ਨਾਲ।
ਠੀਕ ਹੈ, ਠੀਕ ਹੈ।
ਉਹੀ ਚੀਜ਼ ਮੇਰੀ ਕਾਮਯਾਬੀ ਦਾ ਰਾਜ ਹੀ ਉਹ ਚੀਜ਼ਾਂ ਨੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ।
ਅੱਜ ਪਹੁੰਚੇ ਹੋਏ ਆ ਬਾਈ ਆਪਾਂ ਤੁੰਗ ਵਾਲੀ ਡਾਕਟਰ ਬਲਵਿੰਦਰ ਸਿੰਘ ਮਾਨ ਉਹਨਾਂ ਦੇ ਫਾਰਮ ਦੇ ਵਿੱਚ। ਤੁਹਾਨੂੰ ਫਾਰਮ ਅੰਦਰੋਂ ਤਾਂ ਆਪਾਂ ਨਹੀਂ ਦਿਖਾ ਸਕਦੇ ਕਿਉਂਕਿ ਕੋਈ ਆਪਾਂ ਜਿਵੇਂ ਮੰਡੀ ਹੁੰਦੀ ਆ ਨਾ ਵੀਰਵਾਰ ਨੂੰ, ਤਾਂ ਕਈ ਵਾਰ ਮਾਲ ਦੇ ਵਿੱਚੋਂ ਬੰਦੇ ਅੰਦਰ ਫਾਰਮ ਦੇ ਵਿੱਚ ਐਂਟਰ ਕਰ ਜਾਂਦੇ ਆ। ਤਾਂ ਤੁਹਾਨੂੰ ਪਤਾ ਵੀ ਠੰਡ ਦਾ ਮੌਸਮ ਆ, ਬਿਮਾਰੀ ਆ ਜਿਹੜੀ ਉਹ ਆ ਸਕਦੀ ਆ, ਤਾਂ ਕਰਕੇ ਫਾਰਮ ਜਿਹੜਾ ਉਹ ਬੰਦ ਆ। ਤੇ ਆਪਾਂ ਬਾਕੀ ਊਂ ਗੱਲਾਂ ਬਾਤਾਂ ਆਪਾਂ ਡਾਕਟਰ ਸਾਹਿਬ ਨਾਲ ਕਰਾਂਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਅੱਜ ਆ ਫਾਰਮ ਬੰਦ ਕੀਤਾ ਹੋਇਆ, ਪਹਿਲਾਂ ਇੱਕ ਕਾਰਨ ਤੇ ਇਹਦਾ ਬਿਮਾਰੀ ਹੋ ਸਕਦੀ ਹੈ ਨਾ ਜੀ, ਤੇ ਇਹ ਕਿਹੜੀ ਬਿਮਾਰੀ ਹੈ ਜੀ ਜਿਹਦੇ ਕਾਰਨ ਇਹ ਬੰਦ ਕੀਤਾ ਫਾਰਮ?
ਹਾਂਜੀ ਹਾਂਜੀ ਬਾਈ ਜੀ, ਬਹੁਤ ਸਾਰੀਆਂ ਬਿਮਾਰੀਆਂ ਅੱਜ ਕੱਲ੍ਹ ਹੁੰਦੀਆਂ, ਜਿਵੇਂ ਪੀ ਪੀ ਆਰ ਹੋ ਗਈ, ਐਫ ਐਮ ਡੀ ਹੋ ਗਈ।
ਹੂੰ
ਹੁੰਦਾ ਕੀ ਆ ਵੀ ਕਈ ਵਾਰੀ ਵਾਇਰਸ ਆਪਣੇ ਨਾਲ ਨੂੰ ਲੱਗ ਕੇ ਪੈਰਾਂ ਨਾਲ ਉਹ ਅੰਦਰ ਚਲਾ ਜਾਂਦਾ। ਬਿਮਾਰੀ ਕਦੇ ਵੀ ਫਾਰਮ ਦੇ ਵਿੱਚ ਵਿੱਚੋਂ ਪੈਦਾ ਨਹੀਂ ਹੁੰਦੀ, ਬਿਮਾਰੀ ਬੰਦਾ ਲੈ ਕੇ ਆਉਂਦਾ, ਬਾਹਰੋਂ ਲੈ ਕੇ ਆਉਂਦਾ ਬੰਦਾ, ਬਿਮਾਰੀ ਲੈ ਕੇ ਆਉਂਦਾ ਗਾ।
ਠੀਕ ਹੈ ਜੀ। ਬਾਹਰੋਂ ਲੈ ਕੇ ਆਉਂਦਾ ਬੰਦਾ। ਹੂੰ
ਇਸ ਲਈ ਆਪਾਂ ਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਹੁਣ ਜਿਹੜਾ ਮੌਸਮ ਆ, ਹੁਣ ਠੰਡ ਦੇ ਵਿੱਚ ਕੋਈ ਵੀ ਬਿਮਾਰੀ ਕੰਟਰੋਲ ਕਰਨੀ ਬਹੁਤ ਔਖੀ ਹੈ।
ਠੀਕ ਹੈ ਜੀ।
ਵਾਇਰਸ ਆ ਜਿਹੜਾ ਉਹਦਾ ਕੰਟਰੋਲ ਕਰਨਾ ਔਖਾ। ਇਸ ਲਈ ਅਸੀਂ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ 'ਚ ਰੱਖਦੇ ਹੋਏ, ਕਿਉਂਕਿ ਮਹਿੰਗੇ ਮੁੱਲ ਦੀਆਂ ਮੱਝਾਂ ਨੇ, ਗਾਵਾਂ ਨੇ, ਘੋੜੀਆਂ ਨੇ, ਜ਼ਿਆਦਾ ਜ਼ਿਆਦਾ ਰੇਟ ਦੀਆਂ ਬੱਕਰੀਆਂ ਨੇ, ਇਸ ਲਈ ਥੋੜ੍ਹਾ ਜਿਹਾ ਧਿਆਨ ਰੱਖਦੇ ਹੋਏ ਇਹ ਅਸੀਂ ਫਿਰ ਐਂਟਰੀ ਥੋੜ੍ਹੀ ਜਿਹੀ ਬੰਦ ਰੋਕੀ ਵੀ ਆ।
ਹੂੰ ਹੂੰ ਠੀਕ ਹੈ। ਇਹ ਊਂ ਅੱਜ ਅੱਜ ਦਾ ਦਿਨ ਖਾਤਰ ਆ ਜੀ?
ਅੱਜ ਦਾ ਦਿਨ ਜੀ, ਅੱਜ ਦਾ ਦਿਨ। ਜੇ ਕੋਈ ਆਮ ਲੋਕ ਆਉਂਦੇ ਆ ਸਾਡੇ ਕੋਲੇ ਤੇ ਸਾਡੇ ਕੋਲੇ ਸ਼ੂਜ਼ ਕਵਰ ਵਗੈਰਾ ਹੈਗਾ, ਉਹ ਚੜਾ ਕੇ ਜਾਂ ਕਲੀ ਵਗੈਰਾ ਲਾ ਕੇ ਅਸੀਂ ਦਿਖਾ ਦਿੰਦੇ ਹਾਂ।
ਹਾਂ ਹਾਂ ਜੀ। ਠੀਕ ਆ। ਹੁਣ ਤੁਸੀਂ ਕਿੰਨੀਆਂ ਕਿੰਨੇ ਕਿਹੜੇ ਕਿਹੜੇ ਜਾਨਵਰਾਂ ਤੇ ਕੰਮ ਕਰ ਰਹੇ ਹੋ, ਕਿੰਨੀਆਂ ਫਾਰਮਿੰਗਾਂ ਕਰ ਰਹੇ ਹੋ ਜੀ ਹੁਣ ਤੁਸੀਂ?
ਹਾਂ ਮੈਂ ਬਾਈ ਜੀ ਘੋੜੀਆਂ ਦੀਆਂ ਦੋ ਦੋ ਨਸਲਾਂ ਤੇ ਘੋੜੀਆਂ ਦੇ ਤੇ ਕੰਮ ਕਰ ਰਿਹਾ, ਮਾਰਵਾੜੀ ਤੇ ਜਿਵੇਂ ਨੁਗਰੀ ਲਾਈਨ ਆ ਉਹ ਕਰ ਰਹੇ ਆ, ਤੇ ਬੱਕਰੀਆਂ ਤੇ ਕਰ ਰਹੇ ਆ, ਬਰਬਰੀਆਂ ਤੇ, ਬੀਟਲ ਤੇ, ਅਦਰ ਬਰੀਡ ਤੇ, ਕ੍ਰੋਸ ਤੇ, ਗਾਵਾਂ ਤੇ, ਸਾਹੀਵਾਲ ਤੇ, ਐਚ ਐਫ ਤੇ, ਮੱਝਾਂ ਤੇ,
ਠੀਕ ਹੈ ਜੀ। ਨੌਕਰੀ ਹੋ ਗਈ। ਹਾਂ ਜੀ। ਮੱਝਾਂ ਕਿਹੜੀਆਂ ਨਸਲ ਦੀਆਂ?
ਮੱਝਾਂ ਮੋਹਰਾ ਨਸਲ ਦੀਆਂ, ਤੇ ਹੋਰ ਪਸ਼ੂ ਪੰਛੀ ਤਾਂ ਹੋਰ ਵੀ ਹੈਗੇ ਬਹੁਤ ਜ਼ਿਆਦਾ, ਬਹੁਤ ਬਹੁਤ ਕੁਛ ਹੋ ਗਿਆ, ਟਰਕੀ, ਹੋਰ ਬੜੀਆਂ ਚੀਜ਼ਾਂ ਨੇ ਬਾਈ ਜੀ।
ਠੀਕ ਹੈ ਜੀ। ਕਬੂਤਰ ਹੋ ਗਿਆ ਨਾ ਜੀ ਜਿਵੇਂ। ਠੀਕ ਹੈ। ਉਹ ਸ਼ੁਰੂਆਤ ਵੀ ਫਾਰਮ ਦੀ ਕਿਹੜੇ ਜਾਨਵਰ ਤੋਂ ਕੀਤੀ ਸੀ ਆਪਾਂ?
ਮੈਂ ਸਟਾਰਟਿੰਗ ਬੱਕਰੀਆਂ ਤੋਂ ਕੀਤੀ ਸੀ, ਨੌ ਬੱਕਰੀਆਂ ਤੋਂ ਸਟਾਰਟ ਕੀਤਾ ਸੀਗਾ, ਤੇ ਦਾਤੇ ਦੀ ਮਿਹਰ ਨਾਲ ਐਡਾ ਵਧੀਆ ਤਜਰਬਾ ਰਿਹਾ।
ਠੀਕ ਹੈ ਜੀ।
ਸਿਰਫ ਸਿਰਫ ਪਹਿਲੇ ਚਾਰ ਮਹੀਨਿਆਂ ਦੇ ਵਿੱਚ ਜਿੰਨੇ ਦੀਆਂ ਮੈਂ ਬੱਕਰੀਆਂ ਲਈਆਂ ਸੀ ਉਨੇ ਪੈਸਿਆਂ ਦੇ ਬੱਚੇ ਵੇਚ ਲਏ ਸੀ ਮੈਂ, ਤੇ ਫ੍ਰੀ ਹੋ ਗਿਆ ਇਸ ਸਮੇਂ।
ਹੂੰ ਠੀਕ ਹੈ। ਫ੍ਰੀ ਹੋ ਗਿਆ ਸੀ ਜੀ। ਠੀਕ ਆ। ਉਹ ਜਿਵੇਂ ਤੁਸੀਂ ਹੈ ਨਾ ਕਿੰਨੇ ਕੁ ਟਾਈਮ 'ਚ ਇਹ ਇਹ ਚੀਜ਼ 'ਚ ਕਾਮਯਾਬ ਹੋ ਗਏ? ਹੁਣ ਤਾਂ ਤੁਹਾਡੇ ਲਵੇ ਵੀ ਵਾਹਵਾ ਜਾਨਵਰ ਨੇ, ਜਿਵੇਂ ਗਾਵਾਂ ਵੀ ਤੁਸੀਂ ਦੱਸਿਆ, ਮੱਝਾਂ, ਘੋੜੀਆਂ ਹਨਾ, ਤਾਂ ਤੁਸੀਂ ਬੱਕਰੀਆਂ ਦੇ ਵਿੱਚ ਕਿੰਨੇ ਟਾਈਮ 'ਚ ਕਾਮਯਾਬ ਹੋ ਗਏ ਸੀ?
ਬਾਈ ਜੀ ਮੈਂ ਜਿੱਦੇ ਜਾਨਵਰ ਮੇਰੇ ਘਰੇ ਆ ਗਏ ਸੀ, ਮੈਂ ਉਦੋਂ ਹੀ ਕਾਮਯਾਬ ਹੋ ਗਿਆ ਸੀ, ਕਿਉਂਕਿ ਕੁਛ ਚੀਜ਼ ਆਪਾਂ ਨੂੰ ਜਦੋਂ ਸੰਤੁਸ਼ਟੀ ਮਿਲਣ ਲੱਗ ਜੇ ਅੰਦਰੋਂ ਬਈ ਆਪਾਂ ਕਾਮਯਾਬੀ ਵੱਲ ਵੱਧ ਰਹੇ ਹਾਂ, ਬੰਦਾ ਉਦੋਂ ਹੀ ਕਾਮਯਾਬ ਹੋ ਜਾਂਦਾ।
ਠੀਕ ਹੈ। ਹੂੰ
ਇਹ ਬੰਦੇ ਦੀ ਸੋਚ ਆ, ਕੋਈ ਜਾਨਵਰ ਰੱਖਣ ਨਾਲ ਕਾਮਯਾਬ ਨਹੀਂ ਹੁੰਦਾ। ਜੇ ਮੇਰਾ ਦਿਲ ਕਹੂਗਾ ਮੈਂ ਕਾਮਯਾਬ ਹਾਂ ਤਾਂ ਫੇਰ ਹੀ ਬੰਦਾ ਕਾਮਯਾਬ ਹੁੰਦਾ।
ਹੂੰ।
ਜੇ ਮੇਰਾ ਦਿਲ ਕਹੂਗਾ ਮੈਂ ਫੇਲ ਹਾਂ ਕੰਮ ਦੇ ਵਿੱਚ, ਫੇਲ ਹੁੰਦਾ ਬੰਦਾ।
ਠੀਕ ਹੈ।
ਬੰਦੇ ਦੇ ਥਾਟ ਆ, ਆਪਾਂ ਬ੍ਰਹਿਮੰਡ ਨਾਲ ਜੁੜੇ ਹੋਏ ਆ।
ਹੂੰ।
ਜਿਹੜੇ ਆਪਣੇ ਥਾਟ ਆ, ਸਿਰਫ ਉਹੀ ਜ਼ਿੰਦਗੀ ਆ। ਜੇ ਮੈਂ ਕਿਸੇ ਕੰਮ ਲਈ ਸੋਚ ਲਿਆ, ਜੇ ਮੈਂ ਘਰੋਂ ਨਿਕਲਦੇ ਸੋਚ ਲਿਆ ਯਾਰ ਇੱਧਰ ਨੂੰ ਗਿਆ, ਤਾਂ ਰਸਤੇ 'ਚ ਪੁਲਿਸ ਵਾਲੇ ਖੜੇ ਤਾਂ ਚਲਾਨ ਕੱਟਣਗੇ, ਉਹ ਸਾਰਿਆਂ ਨੂੰ ਲੰਘਾ ਦੇਣਗੇ, ਚਾਹੇ ਸੌ ਬੰਦਾ ਜਾਂਦਾ, ਮੈਨੂੰ ਇਕੱਲੇ ਨੂੰ ਹੱਥ ਦੇ ਕੇ ਪਾਸੇ ਖਿਲਾਰ ਲੈਣੇ।
ਹੂੰ।
ਕਿਉਂ? ਮੈਂ ਥਾਟ ਭੇਜਤੇ ਪਹਿਲਾਂ ਹੀ ਬ੍ਰਹਿਮੰਡ ਦੇ ਵਿੱਚ, ਥਾਟ ਕ੍ਰੀਏਟ ਕਰ ਲਏ।
ਹੂੰ। ਠੀਕ ਹੈ।
ਨੈਗੇਟਿਵ ਬੰਦੇ ਜ਼ਿੰਦਗੀ 'ਚ ਪਾਸ ਨਹੀਂ ਹੁੰਦੇ ਕਦੇ ਵੀ, ਉਹ ਫੇਲ ਹੀ ਹੁੰਦੇ ਆ।
ਹੂੰ।
ਕਿਉਂ ਹੁੰਦੇ ਆ? ਉਹਨੂੰ ਕੋਈ ਵੀ ਕੰਮ ਕਰਨਾ, ਉਹਨਾਂ ਨੇ ਇਹੀ ਇਹੀ ਕਹਿਣਾ ਯਾਰ ਪਤਾ ਨਹੀਂ ਕਾਮਯਾਬ ਹੋਵਾਂਗੇ ਫੇਲ ਹੋਵਾਂਗੇ।
ਹੂੰ।
ਜਦੋਂ ਮੇਰੀ ਨੀਂਹ ਫੇਲ ਤੇ ਟਿਕ ਗਈ ਤਾਂ ਮੈਂ ਕਾਮਯਾਬ ਕਿਵੇਂ ਹੋ ਜੂੰ?
ਠੀਕ ਹੈ।
ਮੈਂ ਬਾਈ ਜੀ ਕੋਈ ਵੀ ਕੰਮ ਕਰਾਂ, ਮੇਰੇ ਕੋਲ ਆ ਮਿੱਟੀ ਪਈ ਆ, ਮਿੱਟੀ ਚੱਕਣ ਵਾਲੇ ਲੋਕ ਆਏ, ਮੈਂ ਉਹਨਾਂ ਨੂੰ ਇੱਕੋ ਹੀ ਕਿਹਾ, ਮੈਂ ਯਾਰ ਮੈਂ ਮਿੱਟੀ ਵੇਚਦਾ ਨਹੀਂ।
ਹੂੰ। ਹੂੰ।
ਪਹਿਲਾਂ ਕਹਿੰਦੇ ਤੂੰ ਪੈਸੇ ਦੇ, ਇੱਥੋਂ ਵੱਡੀ ਰੋਡ ਨਿਕਲ ਰਹੀ ਆ, ਕਹਿੰਦੇ ਤੂੰ ਪੈਸੇ ਦੇ ਅਸੀਂ ਮਿੱਟੀ ਤੇਰੀ ਚੱਕ ਦਿੰਦੇ ਆ ਸਾਰੀ।
ਹੂੰ।
ਮੈਂ ਕਿਹਾ ਜੀ ਮੈਂ ਦੇਣ ਵਾਲਾ ਚੋਂ ਨਹੀਂ, ਮੈਂ ਲੈਣ ਵਾਲਾ ਚੋਂ। ਫਿਰ ਉਹੀ ਬੰਦੇ ਮੈਨੂੰ ਦੋ ਲੱਖ ਦੀ ਆਫਰ ਕਰਕੇ ਗਏ, ਕਹਿੰਦੇ ਮਿੱਟੀ ਚੱਕ ਦਿੰਦੇ ਆ, ਦੋ ਦੋ ਲੱਖ ਰੁਪਈਆ ਦੇ। ਮੈਂ ਕਿਹਾ ਯਾਰ ਮੈਂ ਦੋ ਲੱਖ ਵਾਲੇ ਚੋਂ ਨਹੀਂ, ਮੈਂ ਤਿੰਨ ਹਜ਼ਾਰ ਦੀ ਟਰਾਲੀ ਵੇਚਣ ਵਾਲਾ ਚੋਂ ਆ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਮੈਂ ਚੁਕਾ ਦੇਣ ਤੋਂ ਸਾਰਿਆਂ ਨੂੰ, ਸਾਰੇ ਚੁਕਾਈ ਜਾਂਦੇ ਨੇ, ਕਹਿੰਦੇ ਹਾਂ ਫਲਾਣੇ ਨੇ ਚੁਕਾਤਾ ਟਿੱਬਾ, ਉਹਨੇ ਚੁਕਾਤਾ।
ਹਾਂ।
ਮੈਂ ਕਿਹਾ ਵਧੀਆ, ਬਹੁਤ ਸੋਹਣੀ ਗੱਲ ਆ।
ਠੀਕ ਹੈ।
ਮੈਂ ਕਿਹਾ ਹੋਰ ਕੋਈ? ਕਹਿੰਦੇ ਯਾਰ ਕੋਈ ਨਹੀਂ ਬਚਿਆ, ਸਾਰੇ ਚੱਕ ਤੇ। ਮੈਂ ਯਾਰ ਮੇਰੀ ਮਿੱਟੀ ਸੋਨਾ ਬਣ ਗਈ।
ਹੂੰ।
ਕਹਿੰਦੇ ਕਿਵੇਂ?
ਹੂੰ।
ਮੈਂ ਤਿੰਨ ਹਜ਼ਾਰ ਦੀ ਟਰਾਲੀ ਵੇਚੂੰਗਾ, ਅਗਲੇ ਸਾਲ ਤੋਂ ਸਟਾਰਟ ਕਰ ਦੂੰ ਨਾਲੇ।
ਸਹੀ ਗੱਲ ਆ।
ਮੈਂ ਕਿਹਾ
ਸਹੀ ਗੱਲ। ਤੇ ਜਦੋਂ ਜੇ ਕੋਈ ਫਾਰਮ 'ਚੋਂ ਦੇਖਣ ਆਉਂਦਾ ਤਾਂ ਉਹਨੂੰ ਐਵੇਂ ਦਿਖਾ ਦਿੰਦੇ ਹੋ ਜੀ ਤੁਸੀਂ ਅੰਦਰੋਂ ਬੱਕਰੀਆਂ?
ਹਾਂ ਬਾਈ, ਇਸ ਰੋਟ ਦਿਖਾ ਦਿੰਦੇ ਅਸੀਂ ਬੱਕਰੀਆਂ, ਪਰ ਜੇ ਕੋਈ ਹੋਰ ਦਿਨ ਹੋਵੇ ਤਾਂ ਅਸੀਂ ਅੰਦਰ ਐਂਟਰ ਕਰਾ ਲੈਂਦੇ ਆ।
ਠੀਕ ਹੈ। ਫਿਰ ਠੀਕ ਹੈ ਜੀ।
ਸਾਡੇ ਕੋਲ ਸਾਰਾ ਕੁਝ ਹੈਗਾ, ਪਰ ਅੱਜ ਦੇ ਦਿਨ ਅਸੀਂ ਇੱਕ ਨੂੰ ਐਂਟਰ ਕਰਾਤਾ ਤਾਂ ਸਾਨੂੰ ਸਾਰਿਆਂ ਨੂੰ ਐਂਟਰ ਕਰਾਉਣਾ ਪਊ, ਅੱਜ ਇਹ ਚੱਕਰ।
ਹੂੰ। ਠੀਕ ਆ। ਤੇ ਜਿਵੇਂ ਜੀ ਹੁਣ ਤੁਹਾਡੇ ਫਾਰਮ 'ਚ ਨਾ ਤੁਹਾਨੂੰ ਕਿਹੜੀ ਚੀਜ਼ ਨਾਲ ਜ਼ਿਆਦਾ ਹੁਣ ਉਹ ਲੱਗਦਾ ਗਾ ਵੀ ਪ੍ਰੋਫਿਟ ਕਿਹੜੀ ਚੀਜ਼ 'ਚ ਆ, ਮੱਝਾਂ 'ਚ ਆ, ਗਾਈਆਂ 'ਚ ਆ, ਘੋੜੀਆਂ 'ਚ ਆ ਜਾਂ ਬੱਕਰੀਆਂ 'ਚ ਆ?
ਬਾਈ ਜੀ ਸਾਰੀਆਂ ਚੀਜ਼ਾਂ 'ਚ ਹੀ ਪ੍ਰੋਫਿਟ ਆ।
<laughs> ਠੀਕ ਹੈ।
ਲੈ ਕੁੱਤਿਆਂ ਤੋਂ ਲੈ ਕੇ, ਨਾਲੇ ਮੈਂ ਵੇਚਦਾ ਨਹੀਂ ਕੁੱਤੇ, ਫਿਰ ਵੀ ਬੜੇ ਸ਼ੌਂਕ ਨਾਲ ਪਾਲਦਾ, ਚੰਗਾ ਦੁੱਧ ਪਾ ਕੇ, ਚੰਗਾ ਸਮਾਨ ਪਾ ਕੇ ਸ਼ੌਂਕ ਨਾਲ ਕੁੱਤੇ ਪਾਲਦਾ।
ਹਾਂ। ਹੂੰ। ਠੀਕ ਆ।
ਮੇਰਾ ਮਕਸਦ ਆ ਮੈਂ ਜਾਨਵਰਾਂ ਦੀ ਸੇਵਾ ਕਰ ਦਾਂਗਾ, ਜਾਨਵਰ ਮੈਨੂੰ ਉਹ ਚੀਜ਼ ਦਾ ਵਰ ਦਿੰਦੇ ਆ, ਹੋਰ ਕੁਝ ਨਹੀਂ ਮੇਰਾ।
ਹੂੰ। ਠੀਕ ਹੈ ਜੀ।
ਇਹ ਨਹੀਂ ਬਈ ਮੈਂ ਕੁੱਤਾ ਕਤੂਰਾ ਵੇਚਦਾ ਜਾਂ ਕੁਝ ਨਹੀਂ ਵੇਚਦਾ ਯਾਰ ਮੈਂ, ਠੀਕ ਆ, ਪਰ ਮੈਂ ਉਹਨਾਂ ਨੂੰ ਪਾਲਦਾ, ਦਿਲੋਂ ਪਾਲਦਾ, ਮੁਹੱਬਤ ਕਰਦਾ ਉਹਨਾਂ ਨਾਲ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ।
ਉਹੀ ਚੀਜ਼ ਮੇਰੀ ਕਾਮਯਾਬੀ ਦਾ ਰਾਜ ਹੀ ਉਹ ਚੀਜ਼ਾਂ ਨੇ।
ਸਹੀ ਗੱਲ ਆ। ਤੇ ਇੱਕ ਤੁਸੀਂ ਮਧੂਮੱਖੀ ਕਹਿੰਦੇ ਹੁੰਦੇ ਸੀ, ਉਹ ਪਹਿਲਾਂ ਕਰਦੇ ਸੀ ਜੀ?
ਮਧੂਮੱਖੀ ਦਾ ਕੰਮ ਥੋੜਾ ਥੋੜਾ ਹੁਣ ਵੀ ਕਰ ਰਿਹਾ ਨਾਲ ਮੈਂ, ਜਾਣੀ ਵੱਡੇ ਜਿਹੜਾ ਹਾਈ ਸਕੇਲ ਤੇ ਸੀ ਉਹ ਕੰਮ ਘਟਾਤਾ ਮੈਂ, ਥੋੜਾ ਮੋਟਾ ਮੈਂ ਕਰਦਾ।
ਠੀਕ ਹੈ ਜੀ। ਠੀਕ ਹੈ।
ਮੈਂ ਕਿਸੇ ਵੀ ਕੰਮ ਨੂੰ ਕੋਈ ਵੀ ਕੀ ਕੀਤਾ, ਮੈਂ ਕਦੇ ਟੁੱਟਿਆ ਨਹੀਂ ਕਿਸੇ ਨੂੰ, ਮੈਂ ਲਗਾਤਾਰ ਜੁੜਿਆ ਹੋਇਆ, ਕਰਦੇ ਰਹਿੰਦਾ ਮੈਂ ਕੰਮ।
ਲਗਾ ਕਰੀ ਜਾਂਦੇ ਹੋ ਵੀ ਤੁਸੀਂ। ਠੀਕ ਹੈ ਜੀ। ਤੇ ਹੁਣ ਜਿਵੇਂ ਤੁਸੀਂ ਆਹ ਕਲੀ ਪਾਈ ਹੋਈ ਆ ਨਾ ਜੀ ਫਾਰਮ ਦੇ ਵਿੱਚ, ਤੇ ਇਹ ਇੱਕ ਤਾਂ ਇਹ ਹੋ ਸਕਦੀ ਆ ਰੋਕਥਾਮ ਬਿਮਾਰੀਆਂ ਤੋਂ ਵੀ ਕਲੀ ਪਾ ਦਿੰਦਾ ਹਨਾ ਬੰਦਾ, ਕੋਈ ਹੋਰ ਦੱਸ ਦਿਓ ਜੀ ਸਾਨੂੰ ਮਾੜਾ ਮੋਟਾ।
ਹਾਂਜੀ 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 ਹਾਂਜੀ। ਮੇਨ ਕਲੀ ਆ ਜੀ, ਕਦੇ ਵੀ ਕਿਸੇ ਦੇ ਫਾਰਮ 'ਚ ਜਾਓ, ਆਪਦੇ ਫਾਰਮ 'ਚ ਆਓਗੇ, ਸ਼ੂਜ਼ ਵਗੈਰਾ ਬਦਲ ਕੇ, ਕੱਪੜੇ ਬਦਲ ਕੇ ਫੇਰ ਆਪਦੇ ਫਾਰਮ 'ਚ ਵੜੋ।
ਹੂੰ। ਠੀਕ ਹੈ।
ਨਵੇਂ ਬੰਦੇ ਨੂੰ ਆਪਦੇ ਫਾਰਮ 'ਚ ਐਂਟਰ ਨਾ ਹੋਣ ਦਿਓ। ਕਦੇ ਜਿਹੜੇ ਕੱਟਣ ਵਾਲੇ ਆ, ਝਟਕਈ ਵਗੈਰਾ ਹੁੰਦੇ ਆ, ਜਿਹੜੇ ਜਾਨਵਰਾਂ ਨੂੰ ਕੱਟਦੇ ਆ, ਮੀਟ ਵਗੈਰਾ ਦਾ ਕੰਮ ਕਰਦੇ ਆ, ਉਹਨਾਂ ਨੂੰ ਆਪਦੇ ਫਾਰਮ 'ਚ ਨਾ ਵੜਨ ਦਿਓ, ਕਿਉਂਕਿ ਉਹਨਾਂ ਕੋਲੇ ਖਾਸ ਕਰ ਜਾਨਵਰ ਬਿਮਾਰ ਹੁੰਦੇ ਆ, ਉਹਨਾਂ ਨੂੰ ਆਪਦੇ ਫਾਰਮ 'ਚ ਨਾ ਵੜਨ ਦਿਓ।
ਹੂੰ। ਹੂੰ।
ਇਹ ਗੱਲਾਂ ਧਿਆਨ ਰੱਖੋਗੇ ਤਾਂ ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ। ਤੁਸੀਂ ਵੀ ਕਿਸੇ ਦੇ ਫਾਰਮ 'ਤੇ ਜਾਂਦੇ ਆ, ਕਿਤੋਂ ਵੀ ਬਾਹਰੋਂ ਆਉਂਦੇ ਆ, ਆਪਦਾ ਸਾਰਾ ਕੁਛ ਬਦਲ ਕੇ ਫੇਰ ਫਾਰਮ ਜਾਓ।
ਠੀਕ ਹੈ।
ਫਾਰਮ ਵਾਲੇ ਤੁਹਾਡੇ ਸ਼ੂਜ਼ ਵਗੈਰਾ ਵੱਖਰੇ ਹੋਣੇ ਚਾਹੀਦੇ, ਕਲੀ ਤੁਹਾਡੀ ਥੱਲੇ ਸਿੱਟੀ ਹੋਣੀ ਚਾਹੀਦੀ ਹੈ, ਜ਼ਰੂਰੀ ਆ, ਕਿਉਂਕਿ ਬਿਮਾਰੀ ਫਾਰਮ ਚੋਂ ਪੈਦਾ ਨਹੀਂ ਹੁੰਦੀ, ਬਿਮਾਰੀ ਬੰਦਾ ਲੈ ਕੇ ਆਉਂਦਾ, ਖੁਦ ਲੈ ਕੇ ਆਵੇ ਕੋਈ ਹੋਰ ਲੈ ਕੇ ਆਵੇ, ਬਿਮਾਰੀ ਨਾਲ ਲੱਗ ਕੇ ਆਉਂਦੀ ਹੈ।
ਠੀਕ ਹੈ। ਠੀਕ ਆ। ਤੇ ਆਉਣ ਵਾਲੇ ਟਾਈਮ 'ਚ ਜੀ ਬੱਕਰੀ ਪਾਲਣ ਦੇ ਵਿੱਚ ਕੀ ਬਦਲਾਅ ਹੋਣ ਵਾਲਾ ਗਾ?
ਬਾਈ ਜੀ ਜਿਹੜੀ ਕਿਸੇ ਦਿਨ ਪੰਦਰਾਂ ਹਜ਼ਾਰ ਦੀ ਬੱਕਰੀ ਮਿਲਦੀ ਸੀ, ਅੱਜ ਉਹ ਤੀਹ ਹਜ਼ਾਰ ਤੋਂ ਪਲੱਸ ਆ।
ਹੂੰ।
ਤੇ ਇਹੀ ਬਦਲਾਅ ਬਹੁਤ ਵੱਡੇ ਪੱਧਰ 'ਚ ਆਉਣ ਆ ਰਿਹਾ। ਥੋੜ੍ਹੇ ਸਾਲਾਂ ਦੇ ਵਿੱਚ ਦੇਖੋਗੇ ਤੁਸੀਂ ਨੌਜਵਾਨ ਬਾਹਰਲੇ ਮੁਲਕ ਦੇ ਵਿੱਚੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਮੁੜ ਰਹੇ ਆ।
ਹੂੰ।
ਚੌਵੀ ਤੇ ਪੱਚੀ ਸਾਲ ਦੇ ਵਿੱਚ ਆ ਚੌਵੀ ਚੱਲ ਪਿਆ ਤੇ ਪੱਚੀ ਅਗਲੇ ਸਾਲ ਤੱਕ ਤੁਸੀਂ ਦੇਖੋਗੇ ਵੱਡੀ ਮਾਤਰਾ ਦੇ ਵਿੱਚ ਨੌਜਵਾਨ ਬਾਹਰੋਂ ਇੱਧਰ ਮੂਵ ਹੋ ਰਹੇ ਆ। ਮੈਨੂੰ ਹਰ ਰੋਜ਼ ਅੱਸੀ ਪਚਾਸੀ ਪਚਾਸੀ ਕਾਲਾਂ ਆਉਂਦੀਆਂ ਨੇ, ਜਿਹੜੇ ਕਹਿ ਦਿੰਦੇ ਆ ਬਈ ਯਾਰ ਜੀ ਪੈਂਤੀ ਲੱਖ ਲਾ ਕੇ ਗਏ, ਚਾਲੀ ਲੱਖ ਲਾ ਕੇ ਗਏ, ਵੀ ਯਾਰ ਸਾਡਾ ਕੰਮ ਜਚਿਆ ਨਹੀਂ, ਸਾਨੂੰ ਸਾਡੇ ਕੋਲ ਕੰਮ ਨਹੀਂ। ਵੀਰ ਬਣ ਕੇ ਥੋੜ੍ਹੇ ਮੋਟੇ ਪੈਸਿਆਂ ਨਾਲ ਬੱਕਰੀ ਫਾਰਮ ਚੱਲ ਜੂ ਤਾਂ ਅਸੀਂ ਇਹ ਕਰਨਾ ਚਾਹੁੰਦੇ ਆ।
ਹੂੰ। ਠੀਕ ਹੈ ਜੀ।
ਤੁਸੀਂ ਦੇਖੋ ਵੀ ਇੰਨਾ ਇੰਨਾ ਪੈਸਾ ਲਾ ਕੇ ਜਵਾਕ ਅੱਜ ਉੱਧਰ ਵੀ ਨਹੀਂ ਤੇ ਉੱਧਰ ਵੀ ਨਹੀਂ।
ਹੂੰ। ਸਹੀ ਗੱਲ ਆ।
ਠੀਕ ਆ, ਅਗਲਿਆਂ ਨੂੰ ਸਮਝਾਈਦਾ ਬਾਈ ਯਾਰ ਕੁਛ ਟਾਈਮ ਤੂੰ ਕੰਮ ਕਰ, ਆਪਦੇ ਪੈਸੇ ਕਵਰ ਕਰਨ ਦੀ ਖੇਚਲ ਕਰ, ਉਦੋਂ ਬਾਅਦ ਦੇਖਦੇ ਆ, ਕੋਈ ਗੱਲ ਨਹੀਂ, ਫਾਰਮਿੰਗ ਵੀ ਕਰਾਂਗੇ, ਹੌਸਲਾ ਨਾ ਛੱਡੋ।
ਹੂੰ।
ਤੁਸੀਂ ਇੱਥੇ ਯਾਰ ਪੂਰੀ ਮਿਹਨਤ ਨਾਲ ਕੰਮ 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 ਕਰੋ। ਤੁਸੀਂ ਕੋਈ ਨਹੀਂ ਜਿੱਥੇ ਗਏ ਹੋ ਉੱਥੋਂ ਕੁਛ ਖੱਟ ਕੇ ਤਾਂ ਆਓ ਨਾ, ਜੇ ਖਾਲੀ ਮੁੜਿਆ ਏ ਤਾਂ ਕਿੱਲਾ ਗਾਹਾਂ ਵੇਚਣ ਨੂੰ ਹੋਰ ਬੈਠੇ ਹੋਵੋਗੇ।
ਹੂੰ। ਹੂੰ। ਸਹੀ ਗੱਲ ਆ।
ਵੀ ਯਾਰ ਬਚੋ, ਹਜੇ ਕੋਈ ਗੱਲ ਨਹੀਂ, ਤੁਸੀਂ ਪੈਸਾ ਇਕੱਠਾ ਕਰੋ, ਆਪਦੇ ਖਰਚੇ ਮੈਨੇਜ ਕਰੋ ਉੱਥੋਂ, ਤੇ ਫਾਰਮ ਨਾਲ ਦੀ ਨਾਲ ਘਰੇ ਪਿਓ ਨੂੰ ਆਪਦੇ ਨੂੰ ਸਟਾਰਟ ਕਰਾ ਦਿਓ, ਬ੍ਰਦਰ ਨੂੰ ਸਟਾਰਟ ਕਰਾ ਦਿਓ।
ਬਚੋ ਨਾ। ਹੂੰ। ਹੂੰ। ਹੂੰ।
ਜਿਵੇਂ ਜਿਵੇਂ ਤੁਹਾਡਾ ਫਾਰਮ ਡਿਵੈਲਪ ਹੋ ਗਿਆ, ਤੁਸੀਂ ਉਹੀ ਹਿਸਾਬ ਨਾਲ ਮੂਵ ਹੋ।
ਤੇ ਜਿਵੇਂ ਹੁਣ ਮੱਝਾਂ ਦੇ ਵਿੱਚ, ਗਾਈਆਂ ਦੇ ਵਿੱਚ ਏ ਆਈ ਦਾ ਹੈਗਾ ਹਨਾ ਜੀ ਸੀਮਨ ਆਪ ਲਿਆ, ਤਾਂ ਇਹ ਕੰਮ ਬੱਕਰੀਆਂ 'ਚ ਵੀ ਹੋਊਗਾ ਜੀ ਆਉਣ ਵਾਲੇ ਟਾਈਮ 'ਚ?
ਹਾਂਜੀ ਹਾਂਜੀ ਆਉਣ ਵਾਲੇ ਦਿਨਾਂ 'ਚ ਬਾਈ ਜੀ ਆਪਾਂ ਟ੍ਰੇਨਿੰਗ ਦੇਣ ਜਾ ਰਹੇ ਹਾਂ ਏ ਆਈ ਤੇ, ਬਣਾਉਟੀ ਗਰਭ ਧਾਰਨ ਤੇ।
ਹੂੰ। ਹਾਂਜੀ।
ਕਿਸੇ ਵੀਰ ਨੇ ਬੱਕਰੀਆਂ ਦੀ ਬਣਾਉਟੀ ਗਰਭ ਧਾਰਨ ਵਾਲੀ ਟ੍ਰੇਨਿੰਗ ਲੈਣੀ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਨੰਬਰਾਂ ਤੇ, ਆਪਾਂ ਇਹ ਟ੍ਰੇਨਿੰਗ ਦੇਵਾਂਗੇ।
ਹੂੰ। ਠੀਕ ਹੈ।
ਬਾਕੀ ਬੱਕਰੀ ਪਾਲਣ ਦੀ ਵੀ ਟ੍ਰੇਨਿੰਗ ਰੱਖੀ ਹੋਈ ਆ ਸਤਾਈ ਤੇ ਅਠਾਈ ਤਰੀਕ ਦੀ।
ਹੂੰ।
ਸਤਾਈ ਤੇ ਅਠਾਈ ਤਰੀਕ ਨੂੰ ਜਿਹੜਿਆਂ ਨੇ ਬੱਕਰੀ ਪਾਲਣ ਦੀ ਟ੍ਰੇਨਿੰਗ ਲੈਣੀ ਆ, ਉਹਦੇ 'ਚ ਆਪਾਂ ਫਾਰਮ ਦੀ ਮੈਨੇਜਮੈਂਟ, ਫਾਰਮ ਦੇ ਸ਼ੈੱਡ ਬਣਾਉਣ ਬਾਰੇ, ਮੈਡੀਸਨ ਬਾਰੇ ਤੇ ਟੋਟਲ ਮਾਰਕੀਟਿੰਗ ਬਾਰੇ, ਬਈ ਕਿਵੇਂ ਬੱਕਰੀ ਲੈਣੀ ਹੈ, ਕਿਵੇਂ ਵੇਚਣੀ ਹੈ, ਕਿਹੜੀ ਬੱਕਰੀ ਕਿੰਨੇ ਪੈਸਿਆਂ ਦੀ ਹੈ, ਇਹ ਆਪਾਂ ਸਾਰਾ ਕੁਝ ਸਿਖਾਉਣੇ ਆ ਅਗਲੇ ਨੂੰ।
ਹੂੰ। ਠੀਕ ਹੈ ਜੀ।
ਕਿਉਂਕਿ ਮਾਰਕੀਟਿੰਗ ਤੇ ਮੇਰੀ ਪਿਛਲੇ ਸਾਲਾਂ ਤੋਂ ਬਹੁਤ ਬੜੀ ਵੱਡੀ ਪਕੜ ਆ।
ਹੂੰ।
ਮੈਂ ਤਿੰਨ ਸੌ ਦੇ ਤਕਰੀਬਨ ਆਪ ਨਗ ਵੇਚਦਾ ਹਰੇਕ ਮਹੀਨੇ। ਮੇਰਾ ਇਹ ਤੇ ਬਹੁਤ ਵੱਡਾ ਤਜਰਬਾ ਹੈਗਾ ਲਾਈਨ ਤੇ ਖਰੀਦਣ ਦਾ।
ਠੀਕ ਹੈ। ਹੂੰ।
ਜੇ ਆਪਾਂ ਨੂੰ ਮਾਰਕੀਟਿੰਗ ਨਹੀਂ ਆਉਂਦੀ, ਕੋਈ ਵੀ ਧੰਦਾ ਹੈਗਾ ਕਿਸੇ ਦੇ ਵੀ, ਤਾਂ ਆਪਾਂ ਫੇਲ ਆ ਉਹ ਚੀਜ਼ ਦੇ ਵਿੱਚ।
ਠੀਕ ਹੈ। ਤੇ ਇਹ ਇਹ ਜਿਹੜੀ ਏ ਆਈ ਹੈ, ਇਹ ਜਿਵੇਂ ਹੁਣ ਤੁਸੀਂ ਕਿਹਾ ਨਾ, ਤਾਂ ਸੀਮਨ ਕਿੰਨੇ ਕੁ ਦਾ ਮਿਲ ਜੂ ਜੀ ਬ- ਇਹਦਾ ਆਪਣੇ ਬੱਕਰੇ ਦਾ?
ਇਹ ਬਾਈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਸੀਮਨ ਸਾਡੇ ਸਾਰਾ ਕੁਝ ਤਿਆਰ ਹੋ ਰਿਹਾ ਹੈਗਾ।
ਅੱਛਾ, ਹੋ ਰਿਹਾ ਜੀ।
ਜਿਹੜੀ ਵੀ ਕਾਸਟ ਹੋਈ ਆਪਾਂ ਨਾਰਮਲ ਕਾਸਟ ਦੇ ਉੱਤੇ ਸੀਮਨ ਪ੍ਰੋਵਾਈਡ ਕਰਾਂਗੇ।
ਠੀਕ ਹੈ, ਹੋਊਗਾ ਉਹ ਵੀ ਚੰਗੇ ਬੱਕਰੇ ਦਾ ਵਧੀਆ ਰਿਕਾਰਡ।
ਚੰਗੇ ਬੱਕਰਿਆਂ ਦਾ ਜੀ, ਚੰਗੇ ਨਾਮਵਰ ਬੱਕਰਿਆਂ ਦਾ ਸੀਮਨ ਹੋਊਗਾ, ਆਪਾਂ ਦੂਜਾ ਕੰਮ ਨਹੀਂ ਕਰਦੇ।
ਠੀਕ ਹੈ। ਤੇ ਬਹੁਤ ਧੰਨਵਾਦ ਡਾਕਟਰ ਸਾਹਿਬ, ਜਿਹੜੀਆਂ ਤੁਸੀਂ ਸਾਨੂੰ ਇਹ ਕੀਮਤੀ ਗੱਲਾਂ ਦੱਸੀਆਂ ਤੇ ਸਮਾਂ ਦਿੱਤਾ, ਤੁਹਾਡਾ ਧੰਨਵਾਦ ਜੀ।
ਮਿਹਰਬਾਨੀ ਜੀ, thank you.